ਮੈਂ Binder Kaur, ਮੈਂ ਇੱਕ ਤੁਹਾਨੂੰ ਅੱਜ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਅਤੇ ਤੁਸੀਂ ਸਾਰੇ ਖੁਸ਼ ਹੋਵੋਗੇ ਅਤੇ ਇਸ ਦਾ ਆਨੰਦ ਮਾਣੋ ਜੀ। ਅਤੇ ਨਵਾਂ ਹੀ ਰੰਗ ਲੈ ਕੇ ਅੱਜ ਆਪਾਂ ਹਾਜ਼ਰ ਹੋਏ ਹਾਂ ਅਤੇ ਤੁਸੀਂ ਸਾਰੇ ਇਸ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੋ। ਅਤੇ ਇਹ ਇੱਕ ਪਤੀ ਪਤਨੀ ਦਾ ਹੈ। ਕਿਸੇ ਪਤਨੀ ਦਾ ਪਤੀ ਨੌਕਰ ਹੈ ਅਤੇ ਜਦੋਂ ਉਹਨੇ ਟਿੱਕਾ ਕਢਵਾਇਆ, ਕਿਉਂਕਿ ਜਿਹੜਾ ਟਿੱਕਾ ਗਹਿਣਾ ਹੁੰਦਾ ਹੈ ਹਰ ਇੱਕ ਨੂੰ ਇਹ ਫੱਬਦਾ ਨਹੀਂ, ਅਤੇ ਉਹ ਬੀਬੀ ਨੂੰ ਖਰੇ ਕਿੰਨਾ ਕੁ ਸੋਹਣਾ ਲੱਗਿਆ ਹੋਊਗਾ, ਉਹਦਾ ਰੂਪ ਕਿੰਨਾ ਹੋਵੇਗਾ। ਕਈਆਂ ਬੀਬੀਆਂ ਨੂੰ ਬਹੁਤ ਸੋਹਣਾ ਟਿੱਕਾ ਜੱਚਦਾ ਹੈ। ਅਤੇ ਉਹ ਉਹਦਾ ਨਵਾਂ ਵਿਆਹ ਹੋਇਆ ਹੈ, ਪਤੀ ਉਹਦਾ ਨੌਕਰੀ 'ਤੇ ਗਿਆ ਹੈ ਅਤੇ ਜਦੋਂ ਉਹਨੇ ਛੁੱਟੀ ਆਇਆ ਅਤੇ ਉਹਨੇ ਜਾਣਾ ਸੀ, ਉਹਨਾਂ ਦਾ ਪਤੀ ਪਤਨੀ ਦਾ ਪ੍ਰੇਮ ਸੀ ਅਤੇ ਉਹਨੇ ਟਿੱਕਾ ਲਾਇਆ ਹੋਇਆ ਉਹਨੂੰ ਸੋਹਣੀ ਲੱਗਦੀ ਹੈ ਅਤੇ ਉਹ ਫਿਰ ਘਰੇ ਉਹਦੇ ਆਲੇ ਦੁਆਲੇ ਫਿਰਦਾ ਹੈ ਅਤੇ ਖੁਸ਼ ਹੁੰਦਾ ਹੈ ਅਤੇ ਫਿਰ ਉਹ ਵਿਹੜੇ ਵਿੱਚ ਮੰਜਾ ਡਾਹ ਕੇ ਬਹਿ ਜਾਂਦਾ ਹੈ। ਉਡੀਕਦੇ ਉਡੀਕਦੇ ਨੂੰ ਤਕਾਲਾਂ ਪੈ ਜਾਂਦੀਆਂ। ਪ ਪੁਰਾਣੇ ਸਮੇਂ ਦੀ ਗੱਲ ਹੈ ਅਤੇ ਇਹ ਤ੍ਰਿੰਜਣ ਦਾ ਪੰਜਾਬੀ ਲੋਕ ਗੀਤ ਹੈ ਅਤੇ ਬਹੁਤ ਸੋਹਣਾ ਹੈ ਅਤੇ ਤੁਸੀਂ ਇਹਦਾ ਆਨੰਦ ਮਾਣੋ ਜੀ। ਮੈਂ ਤੁਹਾਨੂੰ ਸੁਣਾਉਣੀ ਆ। ਟਿੱਕਾ ਜਦੋਂ ਦਾ ਬਣਾ ਲਿਆ, ਮੱਥੇ ਨੂੰ ਛੁਆ ਲਿਆ, ਪਾਉਂਦਾ ਏ ਪੰਜ ਫੇਰੇ, ਪੰਜ ਫੇਰੇ ਨੀ ਪੰਜਾਹ ਫੇਰੇ। ਵਗੇ ਪੂਰੇ ਵਾਲੀ ਵਾਣੀ, ਰੰਗੀਲ ਮੰਜਾ ਡਾਹ ਨੀ ਬਹਿੰਦਾ ਏ ਵਿੱਚ ਵੇੜੇ। ਜਦੋਂ ਟਲੀਆਂ ਤਕਾਲਾਂ ਅੰਬਰ ਚੜ੍ਹੇ ਤਾਰੇ, ਤੁਰ ਪਿਆ ਉਸ ਵੇਲੇ ਨੀ ਜਦੋਂ ਸ਼ੂਕ ਦੇ ਜੰਗਲ ਵੇਲੇ। ਜਦੋਂ ਤੁਰਿਆ ਮੇਰਾ ਸ਼ਾਮ ਨੀ, ਕੱਸ ਕੇ ਲਗਾਮ ਨੀ, ਡੁੱਲ ਪਏ ਨੈਣ ਮੇਰੇ, ਨੈਣ ਮੇਰੇ ਜੀ ਗਵਾ ਤੇਰੇ। ਜਦੋਂ ਜਦੋਂ ਹਾਰ ਮੈਂ ਕਢਾ ਲਿਆ, ਗਲ ਵਿੱਚ ਪਾ ਲਿਆ, ਏ ਪੰਜ ਫੇਰੇ, ਪੰਜ ਫੇਰੇ ਨੀ ਪੰਜਾਹ ਫੇਰੇ। ਵਾਗੇ ਪੂਰੇ ਵਾਲੀ ਵਾਣੀ ਰੰਗੀਲ ਮੰਜਾ ਡਾਹ ਨੀ ਬਹਿੰਦਾ ਏ ਵਿੱਚ ਵੇੜੇ। ਜਦੋਂ ਢਲੀਆਂ ਤਕਾਲਾਂ ਅੰਬਰ ਚੜ੍ਹੇ ਤਾਰੇ, ਤੁਰ ਗਿਆ ਉਸ ਵੇਲੇ, ਉਸ ਵੇਲੇ ਜਦੋਂ ਸ਼ੂਕਦੇ ਜੰਗਲ ਬੇਲੇ। ਜਦੋਂ ਤੁਰਿਆ ਮੇਰਾ ਸ਼ਾਮ ਨੀ, ਕੱਸ ਕੇ ਲਗਾਮ ਨੀ, ਡੁੱਲ ਪਏ ਨੈਣ ਮੇਰੇ, ਨੈਣ ਮੇਰੇ ਜੀ ਗਵਾ ਤੇਰੇ। ਕਾਂਟੇ ਜਦੋਂ ਮੈਂ ਕਢਾ ਲਏ, ਕੰਨਾਂ ਵਿੱਚ ਪਾ ਲਏ, ਪਾਉਂਦਾ ਏ ਪੰਜ ਫੇਰੇ, ਪੰਜ ਫੇਰੇ ਨੀ ਪੰਜਾਹ ਫੇਰੇ। ਵਾਗੇ ਪੂਰੇ ਵਾਲੀ ਵਾਣੀ ਰੰਗੀਲ ਮੰਜਾ ਡਾਹ ਨੀ ਬਹਿੰਦਾ ਏ ਵਿੱਚ ਵੇੜੇ। ਜਦੋਂ ਢਲੀਆਂ ਤਕਾਲਾਂ ਅੰਬਰ ਚੜ੍ਹੇ ਤਾਰੇ, ਤੁਰ ਗਿਆ ਉਸ ਵੇਲੇ, ਉਸ ਵੇਲੇ ਜਦੋਂ ਸ਼ੂਕਦੇ ਜੰਗਲ ਬੇਲੇ। ਜਦੋਂ ਤੁਰਿਆ ਮੇਰਾ ਸ਼ਾਮ ਨੀ, ਕੱਸ ਕੇ ਲਗਾਮ ਨੀ, ਡੁੱਲ ਪਏ ਨੈਣ ਮੇਰੇ, ਨੈਣ ਮੇਰੇ ਜੀ ਗਵਾ ਤੇਰੇ। ਸੱਗੀ ਜਦੋਂ ਦੀ ਕਢਾ ਲਈ, ਸਿਰ ਤੇ ਸੁਜਾ ਲਈ, ਪਾਉਂਦਾ ਏ ਹੈ ਪੰਜ ਫੇਰੇ, ਪੰਜ ਫੇਰੇ ਨੀ ਪੰਜਾਹ ਫੇਰੇ। ਵਾਗੇ ਪੂਰੇ ਵਾਲੀ ਵਾਣੀ ਰੰਗੀਲ ਮੰਜਾ ਡਾਹ ਨੀ ਬਹਿੰਦਾ ਏ ਵਿੱਚ ਵੇੜੇ, ਵਿੱਚ ਵੇੜੇ।
ਜਦੋਂ ਢਲੀਆਂ ਤਕਾਲਾਂ, ਅੰਬਰ ਚੜ੍ਹੇ ਤਾਰੇ, ਤੁਰ ਗਿਆ ਉਸ ਵੇਲੇ, ਉਸ ਵੇਲੇ ਜਦੋਂ ਸ਼ੂਕਦੇ ਜੰਗਲ ਬੇਲੇ। ਜਦੋਂ ਤੁਰਿਆ ਮੇਰਾ ਸ਼ਾਮ ਨੀ, ਕੱਸ ਕੇ ਲਗਾਮ ਨੀ, ਡੁੱਲ ਪਏ ਨੈਣ ਮੇਰੇ, ਨੈਣ ਮੇਰੇ ਜੀ ਗਵਾ ਤੇਰੇ। ਲਓ ਜੀ, ਇਹ ਇੱਕ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਹੈ, ਕਿਉਂਕਿ ਭਲੇ ਜ਼ਮਾਨਿਆਂ ਵਿੱਚ ਘੋੜੇ 'ਤੇ ਹੀ ਜਾਂਦੇ ਸਨ ਨੌਕਰੀਆਂ 'ਤੇ, ਅਤੇ ਸ਼ਾਮ ਵੇਲੇ ਤੁਰਿਆ ਅਤੇ ਜੰਗਲ ਬੇਲੇ ਖੂਹ ਰਾਹਾਂ ਦੇ ਵਿੱਚ ਹੁੰਦੇ ਸੀ, ਅਤੇ ਉਦੋਂ ਫਿਰ ਉਹ ਕਹਿੰਦੀ ਆ ਵੀ ਮੇਰੇ ਨੈਣ ਡੁੱਲ ਪਏ। ਉਹਦੇ 'ਤੇ ਵੇਖੋ ਕਿੰਨਾ ਰੂਪ ਹੋਵੇਗਾ ਉਹਨਾਂ ਸਮਿਆਂ ਵਿੱਚ, ਕਿਉਂਕਿ ਜਦੋਂ ਅੱਜ ਕੱਲ੍ਹ ਵਾਂਗੂ ਕੋਈ ਮੇਕਅਪ ਦਾ ਸਮਾਨ ਨਹੀਂ ਸੀ ਹੁੰਦਾ, ਅਤੇ ਉਦੋਂ ਉਹਦਾ ਪਤੀ ਉਹਨੂੰ ਛੱਡ ਕੇ ਜਾਣ ਵਿੱਚ ਖੁਸ਼ ਨਹੀਂ ਸੀ ਵੀ ਮੈਂ ਘਰੇ ਰਵਾਂ। ਉਹ ਉਡੀਕਦੇ ਉਡੀਕਦੇ ਨੂੰ ਮੰਜਾ ਡਾਹ ਕੇ ਬਹਿ ਗਿਆ ਅਤੇ ਉਡੀਕਦੇ ਉਡੀਕਦੇ ਨੂੰ ਤਕਾਲਾਂ ਪੈ ਗਈਆਂ, ਅਤੇ ਫਿਰ ਉਹ ਫਿਰ ਵੀ ਕਹਿੰਦੀ ਆ ਵੀ ਉਹ ਚਾਰ ਚੁਫੇਰੇ ਗੇੜੇ ਮਾਰਦਾ, ਪੰਜ ਫੇਰੇ, ਪੰਜਾਹ ਫੇਰੇ ਪਾਉਂਦਾ ਹੈ। ਅਤੇ ਅੱਜ ਕੱਲ੍ਹ ਵੀ ਹੈ ਜਿਹੜੇ ਫੌਜੀ ਹਨ, ਉਹ ਨੌਕਰੀ 'ਤੇ ਜਦੋਂ ਜਾਣਾ ਹੁੰਦਾ ਹੈ ਜਾਂ ਕੋਈ ਵਿਦੇਸ਼ ਜਾਂਦਾ ਹੈ, ਆਪਦਾ ਪਰਿਵਾਰ ਛੱਡ ਕੇ ਜਾਂਦਾ ਹੈ, ਅਤੇ ਫਿਰ ਉਹਨਾਂ ਦਾ ਵੀ ਦਿਲ ਜਾਣਦਾ ਹੁੰਦਾ ਹੈ, ਪਰਿਵਾਰ ਛੱਡਣਾ ਆਪਦਾ ਕੋਈ ਐਡਾ ਸੌਖੀ ਗੱਲ ਨਹੀਂ ਹੈ। ਅਤੇ ਇਹ ਵੀ ਇਸੇ ਤਰ੍ਹਾਂ ਦਾ ਹੀ ਪੰਜਾਬੀ ਲੋਕ ਗੀਤ ਹੈ। ਅਤੇ ਪੁਰਾਣੇ ਸਮੇਂ ਵਿੱਚ ਜਦੋਂ ਉਹ ਜ ਜਾਂਦਾ ਹੈ ਫ ਨੌਕਰੀ 'ਤੇ, ਅਤੇ ਘੋੜੇ 'ਤੇ ਕੱਸ ਕੇ ਲਗਾਮ ਕਹਿੰਦੀ ਵੀ ਜਾਂਦਾ ਹੈ, ਉਦੋਂ ਫਿਰ ਉਹਦੇ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ, ਕਿਉਂਕਿ ਪ੍ਰੇਮ ਤਾਂ ਕੋਈ ਵੀ ਹੋਵੇ, ਪ੍ਰੇਮ ਤਾਂ ਪ੍ਰੇਮ ਹੀ ਹੁੰਦਾ ਹੈ, ਅਤੇ ਪ੍ਰੇਮ ਦੇ ਹੰਝੂ, ਬੰਦੇ ਨੂੰ ਕੋਈ ਵੀ ਵਿਛੋੜਾ ਪੈ ਜੇ ਅਤੇ ਵਿਛੋੜੇ ਵਿੱਚ ਹੰਝੂ ਤਾਂ ਅੱਖਾਂ ਵਿੱਚ ਆਉਣੇ ਬਸ ਆਮ ਹੀ ਗੱਲ ਹੁੰਦੀ ਹੈ। ਅਤੇ ਇਹ ਇੱਕ ਪੰਜਾਬੀ ਲੋਕ ਗੀਤ ਹੈ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਦੇ ਲੋਕ ਗੀਤ ਚਾਹੀਦੇ ਹਨ ਅਤੇ ਕਿਵੇਂ ਲੱਗਿਆ ਤੁਹਾਨੂੰ, ਸੋਹਣਾ ਲੱਗਿਆ ਹੈ ਜਾਂ ਨਹੀਂ ਲੱਗਿਆ, ਇਹ ਦੱਸਣਾ ਤੁਹਾਡਾ ਫਰਜ਼ ਬਣਦਾ ਹੈ। ਅਤੇ ਫਿਰ ਆਪਾਂ ਹੋਰ ਨਵਾਂ ਪੰਜਾਬੀ ਲੋਕ ਗੀਤ ਲੈ ਕੇ ਕੱਲ੍ਹ ਨੂੰ ਹਾਜ਼ਰ ਹੁੰਦੇ ਹਾਂ। ਮੇਰੇ ਵੱਲੋਂ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।